ਆਹ ਚੀਜ਼ ਤੁਹਾਨੂੰ ਮਿਲੇਗੀ ਇੱਥੇ। ਪਹਿਲਾਂ ਤਾਂ ਨੀਚੇ ਚੱਲਦੀ ਤੁਸੀਂ ਰੀਲ ਦੇਖਿਓ, ਪਟਿਆਲੇ ਦੇ ਮੇਨ ਪੇਜ ਨੇ ਪਾਈ ਹੋਈ ਹੈ। ਆਹ ਦੇਖੋ ਤੁਸੀਂ ਰੀਲ,
पटियाला में होने जा रही है पहली बार पंजाब की सबसे बड़ी ब्रांडेड विंटर गारमेंट्स की स्टॉक क्लियरेंस सेल। ये सेल होने वाली है hotel ML Pride near Omaxe mall opposite Shri Kali Mata Mandir Patiala.
ਇੰਨੇ ਮਹਿੰਗੇ ਆ, ਇੰਨੇ ਸਸਤੇ ਆ, ਰੋਜ਼ ਕੇ ਤੁਹਾਨੂੰ ਦਿਖਾ ਰਹੇ ਆ, ਸਾਰੀਆਂ ਸਸਤੀਆਂ ਨੇ।
और डेट्स होने वाली है 31 जनवरी से लेकर 4 फरवरी तक।
ਹੁਣ ਦੱਸਾਂਗੇ ਤੁਹਾਨੂੰ ਸੱਚ ਅੱਗੇ ਤੁਸੀਂ ਵੀਡੀਓ ਦੇ ਵਿੱਚ ਦੇਖਿਓ, ਸਾਰਾ ਸੱਚ ਦੱਸਾਂਗੇ, ਕੋਈ ਨਾ।
विंटर सीजन के एंडिंग के मौके पर यहाँ दिया जा रहा है आपको विंटर प्रोडक्ट्स पर अप टू 80% तक का डिस्काउंट, जिसमें आपको jacket, hoodie, sweat shirts, trouser, jeans, shirt, lower और भी बहुत कुछ मिलेगा। यहाँ सारे ही प्रोडक्ट्स 200 से 1000 तक की रेंज में है। यहाँ आपको मैन, वुमेन एंड किड्स के लिए सारे प्रोडक्ट्स अवेलेबल मिलेंगे। साथ ही साथ आपको मिलने वाला है cosmetic and home decor product, वो भी अप टू 80% तक के डिस्काउंट के साथ। तो इस विंटर सीजन को दे हैप्पी एंडिंग और विजिट करें hotel ML Pride near Omaxe mall Patiala.
ਪਟਿਆਲੇ ਦੇ ਬੰਨੇ ਪਰਮੰਨੇ ਪੇਜ ਦੀ ਰੀਲ ਤਾਂ ਤੁਸੀਂ ਦੇਖ ਲਈ ਹੈ, ਹੁਣ ਤੁਸੀਂ ਮੇਰੀ ਰੀਲ ਵੀ ਦੇਖ ਲਓ ਅੱਗੇ, ਸੱਚ ਪਤਾ ਚੱਲ ਜਾਏਗਾ ਤੁਹਾਨੂੰ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਫੈਸ਼ਨ ਲਾਈਫ ਸਟਾਈਲ, ਜੋ ਕਿ ਪੇਜਾਂ ਵਾਲਿਆਂ ਨੇ ਫੇਮਸ ਕਰਿਆ ਆ, ਓਮੈਕਸ ਮਾਲ ਦੇ ਬਿਲਕੁਲ ਨਾਲ। ਅਤੇ ਅੰਦਰ ਐਂਟਰ ਹੋ ਚੁੱਕੇ ਹਾਂ ਫੈਸ਼ਨ ਲਾਈਫ ਸਟਾਈਲ ਐਗਜ਼ੀਬਿਸ਼ਨ। ਐਗਜ਼ੀਬਿਸ਼ਨ ਦਾ ਮਤਲਬ ਹੁੰਦਾ ਹੈ ਨਾ ਨਵੀਆਂ ਨਵੀਆਂ ਚੀਜ਼ਾਂ ਅਤੇ ਅਲੱਗ ਅਲੱਗ ਤਰ੍ਹਾਂ ਦੀਆਂ, ਅਤੇ ਇੱਥੇ ਹੈਗੀਆਂ ਨੇ। ਆਹ ਕੋਸਮੈਟਿਕ ਦਾ ਸਮਾਨ ਸਿਰਫ ਇੰਨਾ ਕੁ ਹੈ ਜੋ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਰਹੇ ਹੋ। ਆਹ ਸਿਰਫ ਨਿੱਕਾ ਜਿਹਾ ਟੇਬਲ ਹੈ, ਇਹ ਕੀ ਲਊਗਾ ਅਤੇ ਕੀ ਗਰੀਬ ਬੰਦਾ ਹੀ ਵਰਤੂਗਾ, ਕੋਈ ਸ਼ਾਹੀ ਖਾਨਦਾਨ 'ਚੋਂ ਆ ਕੇ ਤਾਂ ਇੱਥੇ ਵਰਤਣ ਤੋਂ ਰਿਹਾ। ਆਹ ਐਂਟਰੈਂਸ ਹੋ ਜਾਂਦੀ ਹੈ ਸਾਰੇ ਸਮਾਨ ਦੀ, ਅਤੇ ਇਹ ਸਾਰਾ ਸਮਾਨ ਲੱਗਿਆ, ਪੰਜਾਬੀਆਂ ਨੇ ਪੂਰਾ ਰਸ਼ ਲਾਇਆ ਹੋਇਆ। ਇਹ ਹੈਗੀ ਹੈ ਜੀ ਲੇਡੀਜ਼ ਦੀ ਅੱਪਰ ਲੋਅਰ, ਠੀਕ ਹੈ, ਅਤੇ ਤੁਹਾਨੂੰ 900 ਦੀ ਰੇਂਜ ਹੈ, ਇਹ ਤਾਂ ਮਾਰਕੀਟ 'ਚ ਵੀ ਮਿਲ ਜਾਂਦੀ ਹੈ। ਇਹ ਜੈਕਟ ਦੇਖ ਲਓ ਤੁਸੀਂ, ਹੈ ਨਾ, ਅਤੇ ਇੱਕ ਸਾਈਡ ਤੋਂ ਬਾਂਹ ਕੱਢ ਲਓ। ਇਹ ਗਰਮੀਆਂ 'ਚ ਪਾਉਣ ਵਾਸਤੇ ਕਿ ਸਰਦੀਆਂ 'ਚ ਪਾਉਣ ਵਾਸਤੇ ਹੈ? ਰੇਟ ਦੇਖ ਲਓ ਇਹਦਾ, 1200 ਰੁਪਇਆ ਰੇਟ ਹੈ ਇਹਦਾ, ਕੌਣ ਲਊਗਾ ਇਹਨੂੰ, ਠੀਕ ਹੈ। ਹੁਣ ਆਪਾਂ ਆ ਜਾਂਦੇ ਹਾਂ ਅੱਗੇ ਹੁੱਡੀਆਂ ਵੱਲ, ਅਤੇ 600 ਰੁਪਏ ਦੀ ਹੈਗੀ ਇਹ ਹੁੱਡੀ, ਹੈ ਨਾ, ਅਤੇ ਇਹਦੇ ਵਿੱਚ ਨਾ ਹੀ ਕੋਈ ਟੈਗ ਹੈ ਨਾ ਕੋਈ ਕੁਛ ਹੈ, ਯੂਜ਼ਡ ਸਾਰਾ ਸਮਾਨ ਹੈ। ਅਤੇ ਜੀਨ ਦਾ ਪ੍ਰਾਈਸ ਤੁਸੀਂ ਦੇਖ ਲਓ ਜੀ 1000 ਰੁਪਏ ਦੀ, ਅਤੇ ਨੋਰਮਲ ਤ੍ਰਿਪੜੀ ਬਾਜ਼ਾਰ 'ਚ ਵੀ ਇਹ ਤੁਹਾਨੂੰ 600-700 ਦੀ ਮਿਲ ਜਾਂਦੀ ਹੈ। ਲੋਰਾਂ ਦਾ ਪ੍ਰਾਈਸ ਤੁਸੀਂ ਦੇਖ ਸਕਦੇ ਹੋ 800 ਰੁਪਏ, ਤੁਹਾਨੂੰ 400-500 ਦੀ ਲੋਰ ਤ੍ਰਿਪੜੀ ਦੇ ਵਿੱਚ ਬਿਲਕੁਲ ਸੋਹਣੀ ਹਰ ਇੱਕ ਦੁਕਾਨ 'ਤੇ ਮਿਲ ਜੂਗੀ। ਅਤੇ ਫਿਰ ਆ ਜਾਓ ਜੀ ਅੱਗੇ ਕੋਟੀਆਂ ਦੇ ਵਿੱਚ। ਇਹ ਸੰਡੇ ਮਾਰਕੀਟ ਦੇ ਵਿੱਚ ਵੀ ਇੰਨਾ ਮਾੜਾ ਹਾਲ ਨਹੀਂ ਹੁੰਦਾ ਜੋ ਇੱਥੇ ਹੈਗਾ ਆ। ਅਤੇ ਇਹਦਾ ਪ੍ਰਾਈਜ਼ ਵੀ ਤੁਹਾਨੂੰ ਦੇਖ ਸਕਦੇ ਹੋ ਤੁਸੀਂ, 500 ਰੁਪਏ ਦਾ ਇਹਦਾ ਪ੍ਰਾਈਜ਼ ਹੈ, ਠੀਕ ਹੈ, 800 ਰੁਪਏ ਦਾ ਇਹਦਾ ਪ੍ਰਾਈਜ਼ ਹੈ। ਹਰ ਚੀਜ਼ ਦਾ, ਸ਼ਰਟਾਂ, ਪੈਂਟਾਂ ਜੋ ਤੁਹਾਨੂੰ ਕੋਈ ਪੈਕਿੰਗ ਨਹੀਂ ਹੈ, ਜਿਵੇਂ ਦਿੱਲੀਓਂ ਸਮਾਨ ਆ ਗਿਆ, ਹੈ ਨਾ, ਵੱਡੇ ਵੱਡੇ ਸ਼ਹਿਰਾਂ 'ਚੋਂ ਗੋਦਾਮਾਂ 'ਚੋਂ ਸਮਾਨ ਆ ਗਿਆ, ਇਕੱਠਾ ਕਰਕੇ ਪੰਜਾਬ 'ਚ ਆ ਕੇ ਸੇਲ ਕਰਤਾ। 600 ਰੁਪਏ ਦੀ ਲੋਅਰ, 400 ਰੁਪਏ ਦੀ ਨੋਰਮਲ ਗਰਮ ਲੋਅਰ ਤਾਂ ਤੁਹਾਨੂੰ ਮਾਰਕੀਟ 'ਚ ਮਿਲ ਜਾਂਦੀ ਹੈ। ਦੋ ਤਿੰਨ ਦੁਕਾਨਾਂ ਹੈਗੀਆਂ ਦੁੱਖ ਨਿਵਾਰਨ ਸਾਹਿਬ ਦੇ ਸਾਹਮਣੇ, ਉੱਥੇ ਗੁੱਡ ਲੋਰਾਂ ਨੇ ਅਤੇ ਵਧੀਆ ਰੇਟ 'ਤੇ ਸਭ ਕੁਝ ਤੁਹਾਨੂੰ ਮਿਲ ਜਾਂਦਾ ਉੱਥੇ, ਹੈ ਨਾ।
Sir lower ਕਿੰਨੇ ਦੀ ਹੈ? 600 ਰੁਪਏ। Too much price.
ਆਹ ਦੇਖ ਸਕਦੇ ਹੋ ਤੁਸੀਂ 600 ਰੁਪਏ ਦੀ ਲੋਅਰ, ਸ਼ਰਟਾਂ ਜੋ ਯੂਜ਼ਡ ਨੇ, ਸਾਰਾ ਸਮਾਨ।
Fresh piece ਫਿਰ ਵੀ ਨਹੀਂ ਲੱਗਦਾ।
ਜੈਕਟਾਂ ਦਾ ਸਾਰਾ ਸਮਾਨ, ਕੁੜੀਆਂ ਦੀਆਂ ਜੈਕਟ 800-800 ਰੁਪਏ ਦੀਆਂ, ਠੀਕ ਹੈ, ਹਜ਼ਾਰ ਹਜ਼ਾਰ ਰੁਪਏ ਦੀਆਂ। ਅਤੇ ਜੇ ਬਿਲਕੁਲ ਟੈਗ ਵੀ ਲੱਗਿਆ ਹੋਵੇ ਨਾ, ਆਪਾਂ ਤਾਂ ਵੀ ਮੰਨ ਲਈਏ। ਅਤੇ ਜੋ ਤੁਹਾਡੇ ਸਾਹਮਣੇ ਵੀਡੀਓ ਦਿਖਾ ਰਹੇ ਹਾਂ, ਉਹ ਬਿਲਕੁਲ ਸੱਚ ਹੈ, ਕੋਈ ਨੈਗੇਟਿਵਿਟੀ ਨਹੀਂ ਫੈਲਾ ਰਹੇ। ਇਹ ਵੀਡੀਓ ਤੁਹਾਨੂੰ ਤਾਂ ਦਿਖਾਈ ਗਈ ਹੈ ਕਿ ਸੱਚ ਸਾਹਮਣੇ ਆਵੇ।
ਆਪਣਾ ਟਾਈਮ ਵੇਸਟ ਨਾ ਕਰੋ। ਜੋ ਤੁਹਾਨੂੰ ਪ੍ਰਾਈਜ਼ ਰੀਲਾਂ ਦੇ ਵਿੱਚ ਦਿਖਾਏ ਗਏ ਨੇ, ਉਹ ਪ੍ਰਾਈਜ਼ ਨਹੀਂ ਹੈਗੇ ਉੱਥੇ, ਤੇ ਆਪਣਾ ਟਾਈਮ ਵੇਸਟ ਕਰਦੇ ਵਧੀਆ ਵਧੀਆ ਘਰਾਂ ਦੇ ਲੋਕ ਐਗਜ਼ੀਬਿਸ਼ਨ ਦਾ ਨਾਮ ਸੁਣ ਕੇ ਇੰਨੀ ਦੂਰ ਜਾ ਰਹੇ ਨੇ। ਤੇ ਹੁਣ ਜਾ ਕੇ ਆਏ ਆ, ਤੇ ਥੋੜੇ ਜਿਹੇ ਪੈਸਿਆਂ ਕਰਕੇ ਆਪਾਂ ਪ੍ਰਮੋਸ਼ਨ ਤਾਂ ਕਰ ਦਿੰਦੇ ਆ, ਪਰ ਉੱਥੇ ਜਾ ਕੇ ਪਤਾ ਚੱਲਦਾ ਵੀ ਕੁਝ ਵੀ ਨਹੀਂ ਹੈਗਾ।